ਅੰਕਲ ਜੀ, ਦਸ ਰੁਪਏ ਦਾ ਪਕੌੜਾ ਵੇਚਦੇ ਵੇ, ਕੁਝ ਬਚਦਾ ਵੀ ਹੈ ਕਿ ਨਹੀਂ?
ਉਹ ਸਭ ਬਚ ਜਾਂਦਾ ਜੀ ਮਹਾਰਾਜ ਦੇ ਕੇ, ਆਪੇ ਗੁਰੂ ਰਾਮਦਾਸ ਬਚਾਏਂਗੇ ਮਹਾਰਾਜ।
ਜਿਨ੍ਹਾਂ ਦੀ ਨਗਰੀ ਚ ਆਏ, ਗੁਰੂ ਰਾਮਦਾਸ ਜੀ ਦੀ ਨਗਰੀ ਚ ਆਏ, ਕਹਿੰਦੇ ਬਾਬਾ ਜੀ ਆਪੇ ਹੀ ਬਚਾਣਗੇ।
ਜੀ।
ਅੰਕਲ ਜੀ, ਆਹ ਲਓ ਫੜੋ ਪੰਜਾਹ ਰੁਪਈਏ।
ਠੀਕ ਹੈ ਸਰ।
ਤੇ ਆਪਾਂ ਹੈਗੇ ਜੇ ਦੋ ਜਣੇ ਤੇ ਸਾਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਜੇ, ਤੇ ਪੰਜਾਹ ਰੁਪਈਆਂ ਦੇ ਵਿੱਚ ਕੁਝ ਮਿਲ ਜੂਗਾ ਖਾਣ ਵਾਸਤੇ?
ਠੀਕ ਹੈ ਸਰ। ਹਾਂਜੀ, ਬਹੁਤ ਕੁਛ ਮਿਲ ਜਾਏਗਾ ਜੀ।
ਅੰਕਲ ਜੀ, ਮੈਂ ਸੁਣਿਆ ਤੁਸੀਂ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਸਸਤੇ ਪਕੌੜੇ ਵੇਚਦੇ ਪਏ ਜੇ।
ਹਾਂਜੀ ਸਰ ਜੀ।
ਤੇ ਅੰਕਲ ਜੀ, ਕਿਹੜੇ ਕਿਹੜੇ ਪਕੌੜੇ ਮਿਲਣਗੇ ਆਪਣੇ ਕੋਲ?
ਆਲੂ ਟਿੱਕੀ ਜੀ, ਗੋਭੀ ਟਿੱਕੀ ਹੈ, ਮਿਕਸ ਪਕੌੜੇ ਹੈ, ਆਲੂ ਚਿਪਸ ਹੈ, ਬੈਂਗਨ, ਮੇਥੀ ਟਿੱਕੀ, ਸਪਰਿੰਗ ਰੋਲ, ਚਾਂਪ, ਬ੍ਰੈਡ ਪਕੌੜਾ ਜੀ।
ਹਾਂਜੀ, ਠੀਕ ਆ। ਤੇ ਅੰਕਲ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਸ਼ੁਰੂ ਕੀਤੇ ਨੂੰ?
ਚਾਲੀ ਸਾਲ ਤੋਂ ਉੱਪਰ ਹੋ ਗਏ ਜੀ।
ਸਰ, ਚਾਲੀ ਸਾਲ ਤੋਂ ਉੱਪਰ ਅੰਮ੍ਰਿਤਸਰ ਵਿੱਚ ਹੀ ਹੋ ਗਏ ਆ?
ਨਹੀਂ, ਪਹਿਲਾਂ ਲੁਧਿਆਣੇ ਕਰਦੇ ਰਹੇ ਜੀ, ਵਿਸ਼ਵਕਰਮਾ ਚੌਂਕ 'ਚ।
ਅੱਛਾ ਅੱਛਾ।
ਉਸ ਤੋਂ ਬਾਅਦ ਇੱਥੇ ਅੰਮ੍ਰਿਤਸਰ ਆਏ ਜੀ ਦੋ।
ਤੇ ਇੱਥੇ ਕੱਲ੍ਹ ਹੀ ਆ ਗਏ ਅੰਮ੍ਰਿਤਸਰ ਦੇ ਵਿੱਚ?
ਵੈਸੇ ਉੱਦਾਂ ਹੀ ਵੈਸੇ ਗੁਰੂ ਰਾਮਦਾਸ ਦੀ ਨਗਰੀ 'ਚ ਆਏ ਜੀ।
ਅੱਛਾ, ਵੈਸੇ ਹੀ ਆ ਗਏ। ਅੱਛਾ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆ ਗਏ।
ਹਾਂਜੀ।
ਤੇ ਇੱਥੇ ਕੰਮ ਕਿਵੇਂ ਚੱਲਣ ਡਿਆ ਜੇ?
ਸ਼ੁਕਰ ਹੈ ਮਾਲਕ ਦਾ ਜੀ।
ਅੱਛਾ, ਚੱਲੀ ਜਾਂਦਾ ਵਾ।
ਸ਼ੁਕਰ ਹੈ ਦਾਤੇ ਦਾ।
ਠੀਕ ਆ। ਕਿਸੇ ਮਦਦ ਦੀ ਲੋੜ ਤੇ ਨਹੀਂ ਕਿ ਗਾਹਕ ਵਗੈਰਾ ਜੇ ਤੁਹਾਡੇ ਕੋਲ ਆਉਣ?
ਨਹੀਂ, ਬਿਲਕੁਲ ਜੀ।
ਅੱਛਾ, ਚੱਲੀ ਜਾਂਦਾ ਵਧੀਆ ਕੰਮ।
ਸ਼ੁਕਰ, ਹਾਂਜੀ।
ਤੇ ਸਾਨੂੰ ਪਕੌੜੇ ਦਿਖਾਓਗੇ ਅੰਕਲ ਜੀ, ਕਿਹੜੇ ਕਿਹੜੇ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ।
ਦਿਖਾਓ ਅੰਕਲ ਜੀ। ਠੀਕ ਆ। ਇਹ ਅੱਛਾ,
ਇਹ ਬੈ ਇਹ ਬੈਂਗਣ ਦਾ ਜੀ। ਇਹ ਸਪਰਿੰਗ ਰੋਲ, ਇਹ ਸਪਰਿੰਗ ਰੋਲ ਜੀ।
ਠੀਕ ਆ।
ਇਹ ਚਾਂਪ ਹੈ ਸਰ।
ਠੀਕ ਆ।
ਇਹ ਮੇਥੀ ਦਾ ਪਕੌੜਾ ਜੀ।
ਠੀਕ ਆ ਸਰ।
ਇਹ ਆਲੂ ਟਿੱਕੀ ਜੀ।
ਠੀਕ ਆ ਭਾਜੀ।
ਇਹ ਬ੍ਰੈਡ ਦੇ ਪਕੌੜੇ ਜੀ।
ਇਹ ਬ੍ਰੈਡ ਦੇ ਤੇ ਇਹਨਾਂ ਦਾ ਪ੍ਰਾਈਸ ਕੀ ਹੋਣ ਵਾਲਾ ਜੇ?
ਦਸ ਰੁਪਏ ਪੀਸ ਹੈ ਸਰ।
ਅੱਛਾ, ਜਿਹੜਾ ਮਰਜ਼ੀ ਇਹਨਾਂ 'ਚ ਪਕੌੜੇ ਲੈ ਲਓ, ਦਸ ਰੁਪਈਏ।
ਹਾਂਜੀ ਸਰ।
ਆ ਜਿੰਨੀਆਂ ਵੈਰਾਈਟੀਆਂ ਇੱਥੇ ਪਈਆਂ ਵਾ, ਸਾਰੀਆਂ ਦਸ ਦਸ ਰੁਪਈਏ ਦੀਆਂ ਵਾ।
ਹਾਂ ਹਾਂਜੀ ਸਰ।
ਅੱਛਾ, ਜਿਹੜੀ ਮਰਜ਼ੀ ਵੈਰਾਈਟੀ ਲੈ ਲਓ, ਦਸ ਰੁਪਈਏ ਦੀ ਮਿਲੂਗੀ।
ਹਾਂਜੀ ਸਰ ਜੀ।
ਅੰਕਲ ਜੀ, ਆਹ ਲਓ ਫੜੋ ਪੰਜਾਹ ਰੁਪਈਏ।
ਠੀਕ ਹੈ ਸਰ।
ਤੇ ਆਪਾਂ ਹੈਗੇ ਜੇ ਦੋ ਜਣੇ ਤੇ ਸਾਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਜੇ, ਤੇ ਪੰਜਾਹ ਰੁਪਈਆਂ ਦੇ ਵਿੱਚ ਕੁਝ ਮਿਲ ਜੂਗਾ ਖਾਣ ਵਾਸਤੇ?
ਠੀਕ ਹੈ ਸਰ। ਹਾਂਜੀ, ਬਹੁਤ ਕੁਛ ਮਿਲ ਜਾਏਗਾ ਜੀ।
ਤੇ ਕੀ ਕੀ ਮਿਲੂਗਾ ਪੰਜਾਹ ਰੁਪਈਆਂ ਦੇ ਵਿੱਚ?
ਆਲੂ ਟਿੱਕੀ ਮਿਲ ਜਾਏਗੀ, ਬੈਂਗਣ ਮਿਲ ਜਾਣਗੇ, ਗੋਭੀ ਮਿਲ ਜਾਣਗੇ, ਬ੍ਰੈਡ ਸਪਰਿੰਗ ਰੋਲ ਨਾਲ ਕੁਲਚੇ ਦੇ ਦਾਂਗੇ ਸਰ।
ਇੱਕੋ ਚੀਜ਼ ਦੋਗੇ ਸਾਰੀਆਂ ਥੋੜੀ ਦੇ ਦੋਗੇ?
ਸਾਰੀ ਦੇ ਦਾਂਗੇ ਸਰ ਜੀ।
ਸਾਰੀਆਂ ਦੇ ਦੋਗੇ?
ਹਾਂਜੀ ਸਰ, ਸਾਰੀ ਦੇ ਦਾਂਗੇ ਸਰ ਜੀ।
ਉਹ ਕਿਵੇਂ ਦੇ ਦੋਗੇ ਸਾਰੀਆਂ? ਤਾਂ ਦੋਵਾਂ ਭਲਾ ਸਾਰੀਆਂ ਵੇਹਨੇ ਆ।
ਲਓ ਸਰ ਜੀ, ਇੱਕ ਬੈਂਗਣ ਦੇਵਾਂਗੇ ਜੀ, ਆਲੂ ਟਿੱਕੀ ਦੇਵਾਂਗੇ ਜੀ, ਮੇਥੀ ਟਿੱਕੀ, ਬ੍ਰੈਡ ਪੀਸ।
ਅੱਛਾ, ਇਹ ਪੰਜ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਪੰਜਾਹ ਰੁਪਈਏ ਦੇ ਵਿੱਚ ਮਿਲਣਗੀਆਂ।
ਹਾਂਜੀ ਹਾਂਜੀ ਸਰ।
ਤੇ ਲਾ ਕੇ ਦਿਖਾਓ ਅੰਕਲ ਜੀ ਸਾਨੂੰ, ਐਵੇਂ ਸਾਡੇ ਨਾਲ ਮਜ਼ਾਕ ਨਾ ਕਰਿਓ ਕਿਤੇ।
ਲਓ ਸਰ ਜੀ, ਲਓ। ਨਹੀਂ ਨਹੀਂ ਸਰ ਜੀ, ਮਜ਼ਾਕ ਨਹੀਂ ਸਰ।
ਤੇ ਲਾ ਕੇ ਦਿਖਾਓ ਅੰਕਲ ਜੀ ਸਾਨੂੰ ਫਿਰ।
ਲਓ
ਲੋ ਜੀ, ਇਹ ਸਾਨੂੰ ਇਹ ਪੰਜ ਤਰ੍ਹਾਂ ਦੇ ਜਿਹੜੇ ਪਕੌੜੇ ਉਹ ਪੰਜਾਹ ਰੁਪਈਆਂ ਦੇ ਵਿੱਚ ਮਿਲਣਗੇ। ਅੰਕਲ ਜੀ, ਲਾ ਕੇ ਲਾ ਕੇ ਦਿਖਾਓ ਸਾਨੂੰ।
ਲਓ ਸਰ ਜੀ।
ਪਹਿਲੇ ਆ ਗਈ ਟਿੱਕੀ, ਆ ਗਈ
ਪਹਿਲਾਂ ਟਿੱਕੀ ਆ ਗਈ, ਫਿਰ ਗੋਭੀ ਦੇ ਪਕੌੜੇ ਆ ਗਏ, ਫਿਰ ਬ੍ਰੈਡ
ਗੋਭੀ, ਬ੍ਰੈਡ ਆ ਗਿਆ ਜੀ,
ਬ੍ਰੈਡ ਆ ਗਈ,
ਆ ਗਿਆ, ਬੈਂਗਣ
ਬੈਂਗਣ ਆ ਗਿਆ ਜੀ,
ਬੈਂਗਣ ਆ ਗਿਆ,
ਆ ਗਈ,
ਮੇਥੀ ਟਿੱਕੀ ਆ ਗਈ।
ਮੇਥੀ ਟਿੱਕੀ ਆ।
ਮੇਥੀ ਟਿੱਕੀ ਆ ਗਈ। ਅੰਕਲ ਜੀ, ਇਹ ਸ- ਸੱਚੀ ਪੰਜਾਹ ਰੁਪਈਏ ਦੇ ਪੰਜ ਤਰ੍ਹਾਂ ਦੇ ਪਕੌੜੇ ਮਿਲਣਗੇ?
ਹਾਂਜੀ ਸਰ ਜੀ।
ਤੇ ਇਹ ਅੰਕਲ ਜੀ, ਕਦੋਂ ਦਾ ਕੰਮ ਸ਼ੁਰੂ ਕੀਤਾ ਏ ਤੇ ਕੰਮ ਕਿਵੇਂ ਚੱਲਣ ਡਿਆ ਜੇ?
ਚਾਲੀ ਸਾਲ ਤੋਂ ਉੱਪਰ ਹੋ ਗਿਆ ਸਰ। ਸ਼ੁਕਰ ਹੈ ਮਾਲਕ ਦਾ ਜੀ।
ਵਧੀਆ ਚੱਲੀ ਜਾਣ ਡਿਆ?
ਹਾਂਜੀ ਸਰ।
ਅੰਕਲ ਜੀ, ਦਸ ਰੁਪਏ ਦਾ ਪਕੌੜਾ ਵੇਚਦੇ ਵੇ, ਕੁਝ ਬਚਦਾ ਵੀ ਹੈ ਕਿ ਨਹੀਂ?
ਉਹ ਸਭ ਬਚ ਜਾਂਦਾ ਜੀ ਮਹਾਰਾਜ ਦੇ ਕੇ, ਆਪੇ ਗੁਰੂ ਰਾਮਦਾਸ ਬਚਾਏਂਗੇ ਮਹਾਰਾਜ।
ਜਿਨ੍ਹਾਂ ਦੀ ਨਗਰੀ ਚ ਆਏ, ਗੁਰੂ ਰਾਮਦਾਸ ਜੀ ਦੀ ਨਗਰੀ ਚ ਆਏ, ਕਹਿੰਦੇ ਬਾਬਾ ਜੀ ਆਪੇ ਹੀ ਬਚਾਣਗੇ। ਸੈਂਪਲ ਚੈੱਕ ਕਰਨਾ। ਇਹ ਸੌ ਗ੍ਰਾਮ ਦਾ ਵੱਟਾ ਹੈਗਾ ਨਾ, ਵੇਖੋ, ਇਹ ਵੇਖ ਲਓ। ਇਹਨੂੰ ਕਹਿੰਦੇ ਅੰਮ੍ਰਿਤਸਰ ਦੇ ਸਭ ਤੋਂ ਭਾਰੇ ਪਕੌੜੇ ਹੈਗੇ ਇਹ। ਸੌ ਗ੍ਰਾਮ ਦਾ ਪਕੌੜਾ ਇਹ। ਇਹ ਵੇਖ ਲਓ, ਕੋਈ ਵੀ ਚੀਜ਼ ਹੈਗੀ ਸੌ ਗ੍ਰਾਮ ਦੀ ਹੈਗੀ ਇਹ।
ਜੀ, ਆਪਣੇ ਜਿਹੜੇ ਪਕੌੜੇ ਉਹ ਬਣ ਕੇ ਹੋ ਗਏ ਤਿਆਰ। ਭਾਜੀ, ਪਾਓ, ਕਿਹੜੇ ਕਿਹੜੇ ਪਕੌੜੇ ਆਉਣਗੇ ਆਪਣੇ?
ਇਹ ਬੈਂਗਣ ਦੇ ਪਾਉਣ ਲੱਗੇ ਆ, ਮੇਥੀ ਟਿੱਕੀ ਏ, ਇਹ ਆਲੂ ਟਿੱਕੀ ਏ, ਇਹ ਗੋਭੀ ਏ ਤੇ ਇਹ ਬ੍ਰੈਡ ਪੀਸ ਜੇ।
ਠੀਕ ਆ। ਠੀਕ ਆ। ਅੱਛਾ, ਉਹ ਭਾਜੀ, ਇਹਦੇ ਪਲੇਟ ਪੂਰੀ ਭਰਤੀ ਪੰਜਾਹ ਰੁਪਈਆਂ ਦੇ ਵਿੱਚ ਤੁਸੀਂ।
ਹਾਂਜੀ ਹਾਂਜੀ ਭਾਈ।
ਇਹ ਆ ਗਿਆ ਉੱਪਰ ਲੂਣ, ਇਹ ਚਾਟ ਮਸਾਲਾ ਆ ਗਿਆ, ਆਪਣਾ ਤਿਆਰ ਕਰਦੇ ਜੇ?
ਨਹੀਂ, ਚਾਟ ਮਸਾਲਾ ਕੋਈ ਆਪਣਾ ਤਿਆਰ ਕਰੀਦਾ ਜੇ। ਹਾਂਜੀ ਹਾਂਜੀ।
ਇਹ ਆਪਣੇ ਜਿਹੜੇ ਪਕੌੜੇ ਉਹ ਬਣ ਕੇ ਹੋ ਗਏ ਤਿਆਰ ਤੇ ਤੁਸੀਂ ਵੇਖ ਸਕਦੇ ਹੋ ਜੀ, ਪੰਜ ਤੋਂ ਛੇ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਪਕੌੜਿਆਂ ਦੀਆਂ ਉਹ ਆ ਗਈਆਂ ਪੰਜਾਹ ਰੁਪਈਆਂ ਦੇ ਵਿੱਚ।
ਅੰਕਲ ਜੀ, ਜੇ ਕਿਸੇ ਨੇ ਪਕੌੜੇ ਖਾਣ ਵਾਸਤੇ ਆਉਣਾ ਵਾ ਤੇ ਆਪਣਾ ਐਡਰੈਸ ਕੀ ਜੇ, ਤਾਂ ਆਪਣੀ ਤੇ ਜਿੱਥੇ ਤੁਸੀਂ ਆਪਣੀ ਰੇਹੜੀ ਲਾਈ ਹੈ ਦੱਸ ਦਿਓ, ਜਗ੍ਹਾ ਦੱਸ ਦਿਓ, ਨਾਂ ਦੱਸ ਦਿਓ ਜਗ੍ਹਾ ਦਾ।
ਹਾਂਜੀ। ਫਤਿਹ ਸਿੰਘ ਕਲ- ਕਲੋਨੀ, ਨੌ ਨੰਬਰ ਗਲੀ ਜੀ।
ਫਤਿਹ ਸਿੰਘ ਕਲੋਨੀ, ਨੌ ਨੰਬਰ ਗਲੀ, ਅੰਮ੍ਰਿਤਸਰ ਦੇ ਵਿੱਚ।
ਨੌ ਨੰਬਰ ਗਲੀ ਜੀ। ਹਾਂਜੀ।
ਇਹ ਗੇਟ ਕਿਹੜਾ ਪੈਂਦਾ ਜੇ ਜਿੱਥੋਂ ਮੁੜਨਾ ਆਪਾਂ?
ਇਹ ਕੀਮਾ ਵਾਲਾ ਗੇਟ ਪੈਂਦਾ ਜੀ ਅੰਦਰ।
ਅੱਛਾ, ਕੀਮਾ ਵਾਲੇ ਗੇਟ ਤੋਂ ਫਤਿਹ ਸਿੰਘ ਕਲੋਨੀ ਤੇ ਨੌ ਨੰਬਰ ਗਲੀ ਦੇ ਵਿੱਚ।
ਹਾਂਜੀ ਫ ਹਾਂਜੀ ਸਰ।
ਲੋ ਜੀ, ਐਡਰੈਸ ਅਸੀਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਤਾ ਵਾ, ਤੇ ਜੇ ਤੁਸੀਂ ਇਹ ਪੰਜਾਹ ਰੁਪਈਆਂ ਦੇ ਵਿੱਚ ਪੰਜ ਤਰ੍ਹਾਂ ਦੇ ਪਕੌੜੇ ਖਾਣਾ ਚਾਹੁੰਦੇ ਜੇ ਤੇ ਛੇਤੀ ਤੋਂ ਛੇਤੀ ਪਹੁੰਚ ਜਾਓ ਅੰਕਲ ਦੇ ਕੋਲ।